ਜੇਕਰ ਤੁਸੀਂ ਚਾਹੁੰਦੇ ਜੇ ਕਿ ਤੁਹਾਡੀ ਬੱਚਿਆਂ ਦੀ ਪੜ੍ਹਾਈ ਤੇ ਹੋਰ ਗਰੀਬ ਪਰਿਵਾਰਾਂ ਦੇ ਤੇ ਮਿਡਲ ਕਲਾਸ ਦੇ ਬੱਚਿਆਂ ਦੀ ਟੌਪ ਕਲਾਸ ਪੜ੍ਹਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਹੋ ਜੇ, ਤੇ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਵਾ ਉਹ ਬਣਾਓ। ਤੁਸੀਂ ਇਸ ਨੂੰ ਸੇਵਾ ਦੇ ਕਾਰਜ ਵਜੋਂ ਕਰਨਾ ਵਾ। ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਆ ਤੇ ਸਾਰਾ ਦਿਨ ਸੇਵਾ ਕਰਦੇ ਆ, ਜਿਵੇਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪੁਰਬ ਮਨਾਉਂਦੇ ਆ ਤੇ ਸਾਰਾ ਦਿਨ ਸੇਵਾ ਕਰਦੇ ਆ ਪ੍ਰਕਾਸ਼ ਪੁਰਬ ਦੇ ਉੱਪਰ, ਜਿਵੇਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਉੱਪਰ ਆਪਾਂ ਸਾਰਾ ਦਿਨ ਸੇਵਾ ਕਰਦੇ ਆ। ਸੋ ਇਸੇ ਤਰ੍ਹਾਂ ਅੱਜ ਤੋਂ ਹੀ ਤਿਆਰੀਆਂ ਕਰ ਲਓ ਫਾਰਮਾਂ ਦੀਆਂ, ਤੇ ਕੱਲ ਦਾ ਦਿਨ ਤੇ ਪਰਸੋਂ ਸੋਮਵਾਰ ਦਾ ਅੱਧਾ ਦਿਨ, ਕਿਉਂਕਿ ਸੋਮਵਾਰ 16 ਤਰੀਕ ਨੂੰ 3 ਵਜੇ ਤੋਂ ਬਾਅਦ ਰਿਪੋਰਟਾਂ ਜਿਹੜੀਆਂ ਫਾਈਨਲ ਹੋ ਜਾਣੀਆਂ। ਅਸੀਂ ਗੁਰਦੁਆਰਾ ਚੋਣ ਕਮਿਸ਼ਨ ਤੋਂ ਪਤਾ ਕਰ ਲਿਆ ਵਾ, ਇਸ ਵਾਰ ਵੋਟਾਂ ਬਣਾਉਣ ਦਾ ਸਮਾਂ ਨਹੀਂ ਵਧਣਾ, ਬਿਲਕੁਲ ਨਹੀਂ ਵਧਣਾ। ਇਸ ਵਾਸਤੇ ਸਿਰਫ ਆਪਾਂ ਨੂੰ ਜੋ ਬੀਬੀਆਂ ਨੇ, ਸਿੰਘਣੀਆਂ ਨੇ, ਉਹਨਾਂ ਦਾ ਸਿਰਫ ਇੱਕ ਆਧਾਰ ਕਾਰਡ ਚਾਹੀਦਾ ਵਾ, ਉਹਨਾਂ ਦੀ ਫੋਟੋ ਦੀ ਕੋਈ ਲੋੜ ਨਹੀਂ। ਤੇ ਜਿਹੜੇ ਸਿੰਘ ਨੇ ਉਹਨਾਂ ਦੀ ਇੱਕ ਇੱਕ ਫੋਟੋ ਤੇ ਇੱਕ ਇੱਕ ਆਧਾਰ ਕਾਰਡ ਦੀ ਲੋੜ ਆ, ਤੇ ਉਮਰ 21 ਸਾਲ ਚਾਹੀਦੀ ਆ। ਜੋ ਬੱਚੇ ਦੀ ਵੋਟ ਬਣਨੀ ਪਹਿਲੀ ਵਾਰ, ਉਹ 21 ਸਾਲ ਤੋਂ ਉੱਪਰ ਵੋਟ ਬਣਨੀ ਆ। 21 ਸਾਲ ਤੋਂ ਉੱਪਰ ਜਿੰਨੇ ਵੀ ਸਿੰਘ ਸਿੰਘਣੀਆਂ ਵਾ, ਉਹਨਾਂ ਦੇ ਆਧਾਰ ਕਾਰਡ ਲੈ ਕੇ ਤੇ ਸਿੰਘਾਂ ਦੀ ਨਾਲ ਇੱਕ ਇੱਕ ਫੋਟੋ ਲੈ ਕੇ ਤੁਸੀਂ ਆਹ ਕੱਲ ਦਾ ਦਿਨ ਐਤਵਾਰ ਦਾ 15 ਤਰੀਕ ਦਾ ਤੇ ਸੋਮਵਾਰ ਦਾ ਦਿਨ 16 ਤਰੀਕ ਦਾ ਜਿਹੜਾ 3 ਵਜੇ ਤੱਕ ਦਾ ਸਮਾਂ ਆਪਣਾ ਇੱਕ ਗੁਰਪੁਰਬ ਸਮਝ ਕੇ, ਇੱਕ ਸੇਵਾ ਦਾ ਮਿਸ਼ਨ ਸਮਝ ਕੇ, ਜਿਵੇਂ ਆਪਾਂ ਗੁਰੂ ਘਰ ਸੇਵਾ ਕਰਦੇ ਹਾਂ ਐਤਵਾਰ, ਉਹ ਸੇਵਾ ਇੱਕ ਦਿਨ ਤੁਸੀਂ ਜਿਹੜੀ ਆ ਵਿਡਰਾਲ ਕਰ ਲਓ ਤੇ ਇਹ ਸੇਵਾ ਜ਼ਰੂਰ ਕਰੋ, ਕਿਉਂਕਿ ਇਹ ਸੇਵਾ 13 ਸਾਲ ਬਾਅਦ ਸਾਡੇ ਹੱਥ ਆਈ ਆ। 13 ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣ ਰਹੀਆਂ, ਤੇ ਜੋ ਚੰਗੇ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਚੁਣ ਕੇ ਜਾਣ, ਤਾਂ ਕਿ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਸਹੀ ਹੋਵੇ, ਗੁਰੂ ਦੀ ਗੋਲਕ ਰਾਹੀਂ ਗਰੀਬ ਦੇ ਪਰਿਵਾਰਾਂ ਦਾ ਇਲਾਜ ਹੋਵੇ, ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਵਧੀਆ ਫ੍ਰੀ ਹੋਵੇ, ਗਰੀਬ ਪਰਿਵਾਰਾਂ ਦੇ ਬੱਚੇ ਡਿਗਰੀਆਂ ਫ੍ਰੀ ਪੜ੍ਹਾਈ ਕਰਕੇ ਲੈ ਸਕਣ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਕੱਲ ਦਾ 15 ਤਰੀਕ ਦਾ ਦਿਨ ਤੇ 16 ਤਰੀਕ ਦਾ ਦਿਨ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਆਪੋ ਆਪਣੇ ਪਿੰਡ, ਆਪੋ ਆਪਣੇ ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਪ੍ਰੇਰੋ ਤੇ ਵੱਧ ਤੋਂ ਵੱਧ ਵੋਟਾਂ ਬਣਾਓ। ਤੇ ਇਹ ਜਿਹੜੀ Video ਆ ਹਰ ਇੱਕ ਗੁਰਸਿੱਖ ਪਰਿਵਾਰ ਤੱਕ ਪਹੁੰਚਾਓ, ਹਰ ਇੱਕ ਗੁਰਸਿੱਖ ਪਰਿਵਾਰ ਨੂੰ ਪਤਾ ਲੱਗੇ ਕਿ ਆਹ ਲਾਸਟ ਡੇਢ ਦਿਨ ਬਚਿਆ ਵਾ ਅੱਜ ਤੋਂ ਬਾਅਦ। ਅੱਜ ਸ਼ਨੀਵਾਰ ਦੀ ਰਾਤ, ਕੱਲ ਐਤਵਾਰ ਦੀ ਰਾਤ, ਤੇ ਕੱਲ ਸ਼ਨੀਵਾਰ ਦਾ ਤੇ ਕੱਲ ਐਤਵਾਰ ਦਾ ਤੇ ਸੋਮਵਾਰ ਦਾ ਜਿਹੜਾ ਅੱਧਾ ਦਿਨ ਤੁਹਾਡੇ ਕੋਲ ਬਚਿਆ। ਸੋ ਇਹ ਸੇਵਾ ਤੁਸੀਂ ਵੱਧ ਤੋਂ ਵੱਧ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵੱਧ ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਫਾਰਮ ਭਰ ਕੇ, ਜੇਕਰ ਤੁਹਾਨੂੰ ਫਾਰਮ ਜਮ੍ਹਾਂ ਕਰਵਾਉਣ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ ਤੇ ਟੀਮ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜਾਂ ਮੇਰਾ ਨੰਬਰ 98725 46940, 9872546940 ਤੇ ਸੰਪਰਕ ਕਰ ਸਕਦੇ ਜੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।